ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰ ਹੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਣੇ ਕੋਲ ਆਏ ਵੇ ਆ ਮੁੰਡੇ ਚੋਬਰ। ਮੈਂ ਕਿਹਾ ਚਲੋ ਆਪਾਂ ਇਹਨਾਂ ਤੇ ਲਾਹਾ ਲੈ ਲੈਂਦੇ ਆ ਤੇ ਟਰਾਲੀ ਆਪਾਂ ਦੇਖਦੇ ਆ ਜਾਂ ਆਹ ਸ਼ੈੱਡ ਹੇਠਾਂ ਲਾਉਂਦੇ ਆ।
ਚਾਲੀ ਵਾਲੇ ਵਰਕਰ ਪਾਰਟੀ।
ਵੈਸੇ ਇੱਧਰ ਨਾਲੋਂ ਤਾਂ ਕਿਉਂਕਿ ਸਮਾਨ ਸਮੂਨ ਪਿਆ ਨਾ, ਫਿਰ ਆਲੂ ਉਲੂ ਵੀ ਪੱਟਣੇ ਆ, ਉਹ ਮਸ਼ੀਨ ਮਸ਼ੂਨ ਵੀ ਪਈ ਆ, ਆਪਾਂ ਉੱਧਰ ਹੀ ਕਰ ਦਿੰਦੇ ਆ। ਤੇ ਮੈਂ ਪਹਿਲਾਂ ਚੋਬਰ ਕੱਢਣ ਲੱਗਿਆ ਤਾਂ ਫਿਰ ਮੈਂ ਕਿਹਾ ਮੂਹਰੇ ਗੱਡੀ ਖੜੀ ਆ ਵੀ ਫਿਰ ਜੌਂਡਰ ਨਾਲ ਛੇਤੀ ਕਟਾਈ ਕਟੂਈ ਹੋ ਜੂਗੀ ਨਾ, ਤਾਂ ਕਰਕੇ ਫਿਰ ਆਪਾਂ ਖੋਲ ਦੋ ਵੀ ਗੇਟ।
ਅੱਜ ਪਾਰਟੀ ਦੇਣੇ। ਚਾਲੀ ਵਾਲੇ, ਚਾਲੀ ਆ ਪ੍ਰੂਫ ਹੈ ਆਪਣੇ ਕੋਲ ਵੀਡੀਓ।
ਪਾਰਟੀ ਕਰਨੀ ਆ, ਕਰਦੇ ਕਰਦੇ ਕੋਈ ਚੱਕਰ ਨਹੀਂ ਯਾਰ, ਜਿੰਨੀ ਜਿੰਨੀ ਮਰਜ਼ੀ ਪਾਰਟੀ, ਕੋਈ ਚੱਕਰ ਨਹੀਂ।
ਜੇ ਨਾ ਕਰੀ ਮੈਂ ਪੜ ਦੂੰ ਵੀਡੀਓ ਪਾ।
ਤੇ ਉਹ ਆ ਜਾਲੀ ਖੋਲਤੀ ਦੀ ਆਪਾਂ ਨੇ ਇੱਥੇ ਵਾਲੀ, ਹਨਾ? ਵੈਸੇ ਸਹੀ ਤਾਂ ਆਪਾਂ ਨੇ ਵੀ ਗਲਤੀ ਕਰਤੀ, ਆਪਾਂ ਨੇ ਖੋਲ ਦੇਣੀ ਸੀ, ਪਰ ਉਹ ਵੈਲਡਿੰਗ ਹੋਏ ਵੇ ਤੇ ਨਟ ਇਹਨਾਂ ਨੇ ਵੈਲਡਿੰਗ ਸੱਟ ਮਾਰ ਕੇ ਤੋੜਤੇ ਤੋੜਤੀ।
ਪੱਟ ਦਿਓ।
ਹੁਣ ਦੁਬਾਰੇ ਵੈਲਡ ਕਰਾਉਣੇ ਪੈਣੇ ਆ। ਉਹ ਵਿੱਚ ਦੇਖ ਲਾ ਗੰਦ ਪਾਇਆ ਪਿਆ, ਗਾਹ ਜਿਹਾ ਪਾਇਆ ਪਿਆ, ਪੈਰਾਂ ਪੂਰਾਂ ਨਾਲ ਇੱਕ ਨਹੀਂ ਚੜ ਗਏ ਵਿੱਚ ਮਿੱਟੀ ਮੁੱਟੀ, ਝਾੜਨੇ ਪੈਣੇ ਗੱਦੇ।
ਹੂੰ, ਗੱਦੇ ਝਾੜ ਕੇ ਬੈਠੇ ਪੰਜ ਲੱਖ।
ਚੱਲ ਕੋਈ ਨਹੀਂ, ਝਾੜ ਲਾਂਗੇ ਫੋਕਿਆ। ਤੇ ਕਰਦੇ ਆਪਾਂ ਜੌਂਡਰ ਨੂੰ ਸਟਾਰਟ। ਲਾਇਆ ਵਾ ਉਹ ਸਿਰੇ ਜਾ ਗਿਆ। ਪਹਿਲਾਂ ਟਰਾਲੀ ਆਇਓ ਖੜਾਈ ਵੀ ਤੀ। ਹੂੰ ਚਾਬੀ ਚਾਬੀ ਵਿੱਚੇ ਹੋਣੀ ਆ। ਹਾਂ ਵਿੱਚੇ ਆ। ਚਲੋ ਕਰੀਏ ਚੋਬਰ ਨੂੰ ਸਟਾਰਟ ਤੇ ਫਿਰ ਲਾਉਂਦੇ ਆ ਟਰਾਲੀ ਉੱਧਰ ਆਪਾਂ, ਹਨਾ?
ਰੰਗ ਨਹੀਂ ਕਰਾਇਆ ਇਹਨੂੰ?
ਕਿਹਨੂੰ? ਬੰਪਰ ਨੂੰ ਕਰਾਇਆ ਵਾ, ਉਹ ਪਲੇਟ ਦੁਬਾਰੇ ਲਾਈਏ ਯਾਰ, ਖੜਕਣੇ ਨਹੀਂ ਦੀ ਹਟਦੀ।
ਪਲੇਟ ਗਿਆ ਉਹ। ਅੱਛਾ, ਮੋਟੀ ਲਵਾਈ ਆ।
ਹਾਂ, ਮੋਟੀ ਚਾਦਰ ਲਵਾਈ ਆ ਫਿਰ। ਚਲੋ ਪਾ ਲਈਏ ਟਰਾਲੀ ਆਪਾਂ ਤੇ ਮਿਲਦੇ ਆ ਫਿਰ ਆਪਾਂ ਬਾਅਦ ਚ ਨਾ। ਹਾਂਜੀ, ਤੇ ਪਾ ਰਹੇ ਆ ਆਪਾਂ ਟਰਾਲੀ। ਧੋਤਾ ਪਿਆ ਇਹਨੂੰ, ਚਮਕਾਇਆ ਪਿਆ।
ਭਾਈ ਪਹਿਲਾਂ ਕੰਮ ਹੈ ਦੋ ਬੈਂਚ ਉਹਦਾ ਬਰੀਕ।
ਉਹ ਆਹੀ ਆਹੀ ਪੈਣਾ, ਆਹੀ ਪੈ ਜਾਣਾ। ਹੱਦ ਕਰਦਾ ਭਾਊ। ਉਹ ਲੈ ਡਰਾਈਵਰ ਤਾਂ ਸਿੱਧੀ ਕਰਦੇ, ਚੱਕ ਕੇ ਪਾ ਲਾ ਯਾਰ, ਤਾਂ ਪਾ ਲਾ ਟਰਾਲੀ। ਹੱਟਾ ਕੱਟਾ ਹੱਟਾ ਕੱਟਾ ਨੌਜਵਾਨ ਆ ਯਾਰ,
ਏ ਚੱਕ ਤਾਂ ਸਹੀ ਇਹਨੂੰ, ਚੱਕ।
ਚੱਕਤੀ
ਆਸ ਆਉਂਦੇ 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 ਆਉਂਦੇ।
ਬਸ।
ਐ ਉਹ ਵੱਢ ਰਹਿਣ ਦੇ, ਉਹ ਰਹਿਣ ਦੇ।
ਇਹਦੇ ਵੱਢ ਹੋ ਗਈ ਚੁੰਡੀ, ਚੁੰਡੀ ਵੱਢ ਹੋ ਗਈ।
ਚੱਕ ਦੇ ਮਾੜੀ ਲਿਫਟ।
ਸਟੈਂਡ ਚੱਕ ਦੇ, ਆਪਣੀ ਉਹ ਆ ਇਹ ਗੁੱਲੇ ਵਾਲੀ ਉਹ ਆ। ਲੈ ਵੀ ਕਰੀਏ ਫਿਰ ਬੈਕ ਬੈਕ ਕਰਵਾ ਦੋ। ਮੈਂ ਕੰਧ ਕੁੰਧ ਢਾ ਦਿੰਦਾ ਹੁੰਦਾ ਕਈ ਵਾਰ, ਤੈਨੂੰ ਪਤਾ ਮੇਰੀ ਡਰਾਈਵਰੀ ਇੱਕ ਨੰਬਰ ਆ। ਹਨਾ ਵੀ ਚੋਬਰੋ ਅੰਮੇ।
ਹੰਮਾ ਹੰਮੇ ਨੂੰ ਹੰਮੇ ਨੂੰ ਫੜਾਵਾਂ। ਅੰਮਾ ਵੀ ਡਰਾਈਵਰ ਸਿਰੇ ਦਾ ਹੁਣ ਅੱਜ ਕੱਲ। ਉਹ ਡਰਾਈਵਰੀ ਦਾ ਆਪਣੀ ਇੱਕ ਨੰਬਰ ਆ।
ਪਹਿਲਾਂ ਪਰੇ ਉੱਧਰ ਨੂੰ ਲੈ ਜਾ। ਚੱਲ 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 ਚੱਲ
ਮੈਨੂੰ ਆਹੀ ਪਸੰਦ ਆ ਬਸ, ਇਹਦੀ ਕਟਾਈ ਬਹੁਤ ਵਧੀਆ, ਥਾਂ ਮੁੜ ਜਾਂਦਾ ਇਹਨ ਮਾੜੀ ਮਾੜੀ ਜਗ੍ਹਾ ਚ ਨੂੰ ਮੋੜਦਾ ਜਾਏ।
ਚੱਲ ਚੱਲ
ਹਲੇ ਤਾਂ ਬੰਪਰ ਲੱਗ ਗਿਆ, ਜੇ ਬੰਪਰ ਨਾ ਹੁੰਦਾ ਨਾ ਇੰਨੀ ਕੁ ਜਗ੍ਹਾ ਚ ਨੂੰ ਮੋੜਦਾ ਜਾਏ, ਜਦੇ ਮੁੜ ਆਉਂਦਾ। ਚੈੱਕ ਕਰੋ। ਓਹੋ, ਚੋਬਰ ਲੱਗਿਆ ਵਾ ਹਲੇ ਤਾਂ। ਉਹਨੂੰ ਤਾਂ ਕੱਢ ਦੇ ਬਾਹਰ, ਮੈਂ ਪਹਿਲਾਂ ਤੈਨੂੰ ਕਿਹਾ ਨਾਲੇ ਬਾਹਰ ਕੱਢ ਦੇ ਉਹਨੂੰ। ਹੁਣੇ ਹੋਣਾ ਵੀ ਔਖਾ ਸਟਾਰਟ ਆ। ਚਲੋ ਕਢਵਾ ਦਈਏ ਮਾੜਾ ਜਿਹਾ ਹਨਾ। ਹਿਰਨੇ ਬਹੁਤ ਘੈਂਟ ਆ, ਐਨ ਨੱਚਦੀ ਲਵਾਈ ਵੀ ਆ ਹਿਰਨ।
ਚੱਲ ਚੱਲ ਚੱਲ, ਮਾੜਾ ਪਰਾਂ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ ਰੱਖ। ਜਾਣ ਦੇ, ਜਾਣ ਦੇ, ਜਾਣ ਦੇ। ਚੱਲ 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 ਚੱਲ, ਮੋੜ ਦੇ ਇੱਧਰ ਨੂੰ, ਮੋੜ ਦੇ, ਮੋੜ ਦੇ, ਕੱਢ ਦੇ, ਕੱਢ ਦੇ। ਚੱਲ ਚੱਲ ਚੱਲ, ਮੋੜ ਦੇ, ਮੋੜ ਦੇ, ਕੱਢ ਦੇ, ਕੱਢ ਦੇ ਫੁੱਲ। ਜਾਣ ਦੇ, ਫੁੱਲ ਕੱਢ ਦੇ ਉਧਰ ਨੂੰ, ਫੁੱਲ ਕੱਢ ਦੇ। ਚੱਲ ਚੱਲ ਚੱਲ, ਕੱਢ ਦੇ, ਹੋਰ ਹੋਰ ਕੱਢ ਦੇ। ਉਹ ਹੋਰ ਕੱਟ ਮਾੜੀ, ਡੰਡੇ ਜਿਹੇ ਚ ਫਸ ਜਾਣੀ, ਡੰਡੇ ਜਿਹੇ ਚ ਫਸ ਜਾਣੀ। ਅੱਗੇ ਕਰਕੇ ਮਾੜੀ ਹੋਰ ਦੱਬ ਦੇ। ਹਾਂ, ਅੱਗੇ ਕਰਕੇ ਮਾੜੀ ਹੋਰ ਦੱਬ ਦੇ। ਆਉਣ ਦੇ, ਦੱਬ ਦੇ ਫੁੱਲ, ਫੁੱਲ ਕੱਢ ਦੇ। ਚੱਲ ਚੱਲ, ਆਉਣ ਦੇ, ਆਉਣ ਦੇ, ਆਉਣ ਦੇ। ਇੱਧਰ ਨੂੰ ਰੱਖ ਹੁਣ, ਦੂਏ ਪਾਸੇ ਨੂੰ ਕੱਢ ਦੇ। ਚੱਲ ਚੱਲ, ਦੂਰ ਗਈ ਉਹ, ਦੂਰ ਗਿਆ। ਚੱਲ ਚੱਲ ਆਉਣ ਦੇ ਮਾੜੀ। ਹਾਂ, ਕੱਢ ਦੇ ਦੂਏ ਪਾਸੇ ਨੂੰ, ਦੂਏ ਪਾਸੇ ਨੂੰ। ਰੋਕ। ਲਾਈਟੇ ਬਹੁਤ ਆ ਜੀ ਆ ਪਿਛਲੀ ਬਹੁਤ ਅੱਖਾਂ 'ਚ ਪੈਂਦੀ ਆ।
ਇੱਟ ਲਾ ਦੇ, ਪਿੱਛੇ ਤਾਂ ਲਾਉਣੀ ਤੇ ਮੂਹਰੇ ਤਾਂ ਲੋੜੇ ਨਹੀਂ ਤੀ। ਲੈ ਵੀ ਮੁੰਡਿਆਂ ਨੇ ਚੱਕ ਚਕਾ ਕੇ ਟਰਾਲੀ ਲਾਤੀ ਸੈੱਟ ਜੀ ਕਰਕੇ ਹਨਾ ਹਨਾ। ਤੇ ਇੱਧਰ ਥੋੜੀ ਜਗ੍ਹਾ ਬਚ ਗਈ, ਥੋੜੀ ਨੇੜੇ ਲਾਉਣੀ ਤੀ ਹਨਾ। ਚੱਲ ਕੋਈ ਨਹੀਂ, ਆਪਾਂ ਨੇ ਟਰੈਕਟਰ ਹੀ ਖੜਾਉਣਾ ਇੱਧਰ।
ਅਗਵਾ ਲੈ ਜਾ ਡੁੱਲਾ।
ਟਰੈਕਟਰ ਆ ਵਿੱਚੇ ਪਾ ਦੇ ਟੂਲ ਦੇ, ਕੋਈ ਚੱਕਰ ਨਹੀਂ। ਤੇ ਟਰੈਕਟਰ ਤਾਂ ਆਪਣਾ ਆਰਾਮ ਨਾਲ ਲੱਗ ਜਾਏਗਾ ਨਾ, ਬਸ ਥੋੜੇ ਲੰਘਣੇ ਨੂੰ ਔਖੀ ਹੋ ਜਾਣੀ
ਹਾਂ,
ਹਨਾ। ਕਰੀਏ ਮਾੜੀ ਸੈੱਟ ਚੱਕ ਕੇ
ਦੇਖ ਲਾ ਭਾਈ, ਟਰੈਕਟਰ ਇੱਥੇ ਆ ਜਾਏਗਾ ਨਾ,
ਨੇੜੇ ਲਾ ਦਿੰਦੇ, ਪਰ ਪਿੱਛੇ ਨੂੰ ਲੰਘਣੇ ਨੂੰ ਜਗ੍ਹਾ ਨਹੀਂ ਰਹਿਣੀ, ਜਗ੍ਹਾ ਨਹੀਂ ਲੰਘਣੇ ਪਿੱਛੇ ਨੂੰ।
ਉਰੇ ਟਾਇਰ ਆ ਜਾਏਗਾ ਅੰਦਰ ਨੂੰ, ਮੁਰਲੇ ਟਾਇਰ ਉਰੇ ਆ ਜਾਣੇ।
ਉਹ ਯਾਰ ਪਿੱਛੇ ਨੂੰ ਇੱਥੇ ਲੰਘਣੇ ਨੂੰ ਜਗ੍ਹਾ ਨਹੀਂ ਰਹਿਣੀ, ਫਿਰ ਚੱਕ ਕੇ ਕਰ ਦਿੰਦੇ ਮਾੜੀ ਸੈੱਟ ਜੀ। ਲਓ ਜੀ, ਲੁੱਕ ਚੈੱਕ ਕਰੋ, ਪਹਿਲੀ ਵਾਰ ਦੋਹੇ ਬਲੌਗ ਚ ਟਰੈਕਟਰ ਇਕੱਠੇ ਆਏ ਅੱਜ। ਵੈਸੇ ਛਤਰੀ ਤੇ ਸਿੰਪਲ ਛਤਰੀ ਦਾ ਬਹੁਤ ਫਰਕ ਆ, ਲੁੱਕ ਜੀ ਟਰੈਕਟਰ ਦੀ ਹੋਰ ਹੋਈ ਵੀ ਆ ਹਨਾ, ਬਹੁਤ ਜ਼ਿਆਦਾ ਫਰਕ ਆ।
ਹੂੰ
ਸਿੰਪਲ ਛਤਰੀ ਤੇ ਫਾਈਬਰ ਵਾਲੀ ਛਤਰੀ 'ਚ ਬਹੁਤ ਜ਼ਿਆਦਾ ਫਰਕ ਆ।
ਟਾਇਰ ਬੜੇ ਬੜੇ ਆ ਜੌਂਡੀਅਰ ਦੇ।
ਨਾਲੇ ਦੇਖ ਲੈ ਇਹਦਾ ਬੰਪਰ ਸਿੰਪਲ ਆ, ਇਹਦਾ ਨਾਲੇ ਬੰਪਰ ਦੂਆ ਲਵਾਇਆ ਵਾ ਆਪਾਂ ਨੇ ਚੱਕਵਾਂ ਹਨਾ।
ਹੂੰ, ਉੱਚਾ ਨਾ।
ਉੱਚਾ ਵੈਸੇ ਆਹ ਲੱਗਦਾ ਅਰਜਨ ਲੱਗਦਾ ਉੱਚਾ, ਛਤਰੀ ਕਰਕੇ ਲੱਗਦਾ। ਮਗਰਾੜ ਜੇ ਤਾਂ ਮੈਨੂੰ ਲੱਗਦਾ ਸੇਮ ਜਿਹੀਆਂ, ਦੇਖ ਸੇਮ ਜਿਹੀਆਂ ਮਗਰਾੜ ਤਾਂ, ਪਰ ਉੱਚਾ ਹੋਊਗਾ। ਇਹਦੇ ਅਰਜਨ ਦੇ ਟਾਇਰ ਘਸੇ ਵੇ ਆਪਣੇ ਵਾਲੇ ਦੇ ਹਨਾ।
ਇਹ ਹੈਗੀ ਆ।
ਇਹਦੇ ਇਹ ਤਾਂ ਹਲੇ ਹੁਣ ਤਾਂ ਲੱਤਾ ਆਪਾਂ ਨੇ, ਥੋੜਾ ਕੁ ਟਾਈਮ ਹੋਇਆ। ਤੇ ਜੌਂਡਰ ਨੂੰ ਲਾਏ ਹੁੰਦੇ ਆਪਾਂ ਉੱਧਰੇ ਤੇ ਅਰਜਨ ਨੂੰ ਲਾ ਦਿੰਦੇ ਆਪਾਂ ਉਰੇ। ਹਾਂਜੀ, ਤੇ ਆਪਾਂ ਜਾ ਰਹੇ ਸੀਗੇ ਮਾੜਾ ਜਿਹਾ ਪਵਾਲ ਨੂੰ, ਤੇ ਭਾਗੂ ਉਹਨਾਂ ਨੇ ਸੌਦਾ ਮਾਰਿਆ ਉਹ ਚੀਜ਼ ਦਾ। ਕਿਹੜੀ ਚੀਜ਼ ਦਾ? ਉਹ ਚੀਜ਼ ਦਾ, ਮਸ਼ੀਨ ਦਾ। ਫਿਰ ਕਹਿੰਦੇ ਹੁਣ ਸਾਧਨ ਨਹੀਂ ਹੈਗਾ ਕੋਈ, ਛੱਡਿਆ। ਮੈਂ ਕਿਹਾ ਚੱਲ ਕੋਈ ਨਹੀਂ, ਛੱਡੇ ਆਉਂਦੇ ਆ ਨਾ, ਕਿਆ ਗੱਲ ਆ। ਤਾਂ ਫਿਰ ਦੇਖਦੇ ਆ ਤੇ ਆਪਾਂ ਚੱਲੇ ਛੱਡਣ ਹੁਣ। ਫਿਰ ਗੱਡੀ ਜੀ ਆਉਣੀ ਤੀ, ਇਹ ਤਾਂ ਕਹਿੰਦੇ ਟਰੈਕਟਰ ਲੈ ਜਾ। ਮੈਂ ਕਿਹਾ ਲੈ, ਮੈਂ ਕਿਹਾ ਦਸ ਟਰੈਕਟਰ, ਮੈਂ ਕਿਹਾ ਗੱਡੀ ਚ ਆ ਜਾਣੀ ਆ ਡਿੱਗੀ ਚ ਆਰਾਮ ਨਾਲ ਹਨਾ, ਵੀ ਟਰੈਕਟਰ ਕਿੱਥੇ ਘੜੀਸਦੇ ਫਿਰੂੰਗੇ, ਕਿਉਂਕਿ ਗੱਡੀ 'ਚ ਆਪਾਂ ਨੇ ਛੇਤੀ ਪੁੱਜਣਾ, ਟਰੈਕਟਰ ਨੂੰ ਲੱਗ ਜਾਣਾ ਕਿਤੇ ਖਾਸਾ ਟਾਈਮ, ਹੌਲੀ ਹੌਲੀ ਜਾਣਾ ਪੈਣਾ।
ਚੱਲ।
ਤਾਂ ਮੈਂ ਕਿਹਾ ਗੱਡੀ ਦੀ ਡਿੱਗੀ 'ਚ ਆ ਜਾਣੀ, ਸੈੱਟ ਜੀ ਕਰਕੇ ਐਨ ਰੱਖ ਲੈਂਦੇ ਆ, ਵੀ ਦੇਖ ਲੈਂਦੇ ਆ, ਜੇ ਨਾ ਸੈੱਟ ਆਈ ਫਿਰ ਤਾਂ ਆਪਾਂ ਕਰ ਲਾਂਗੇ, ਫਿਰ ਤਾਂ ਲੈ ਕੇ ਜਾਣਾ ਪੈਣਾ ਟਰੈਕਟਰ ਵੀ। ਜੇ ਤਾਂ ਸੈੱਟ ਜੀ ਆ ਗਈ ਫਿਰ ਗੱਡੀ 'ਚ ਹਨਾ, ਤਾਂ ਕਰਕੇ ਫਿਰ ਆਪਾਂ ਗੱਡੀ 'ਚ ਰੱਖੀ ਤੇ ਆਪਾਂ ਚੱਲੇ ਫਿਰ ਹਨਾ। ਤੇ ਮਿਲਦੇ ਆ ਫਿਰ ਆਪਾਂ ਸਿਰੇ ਜਾ ਕੇ ਹਨਾ।
ਹਾਂਜੀ, ਤੇ ਆਪਾਂ ਪਿੰਡ ਭਵਾਲ ਪੁੱਜ ਗਏ ਤੇ ਇੱਧਰ ਮੁੰਡਿਆਂ ਨੇ ਸਾਫ ਸਫਾਈ ਕਰੀ ਵੀ ਆ ਤੇ ਇੱਧਰ ਚੋਬਰ ਬੈਠੇ ਐ ਟਿੰਡ ਜੀ ਕਢਾ ਲਿਆਂਦੀ ਫਿਰ।
ਏਦਾਂ ਹੀ ਯਾਰ।
ਇੱਧਰ ਨਾ ਇੱਧਰ ਘੈਂਟ। ਬਾਕੀ ਮੈਂਬਰ
ਮਾਣੇ ਜੇ ਮਾਨ ਨੂੰ ਮਾਨ ਬਖਸ਼ਿਆ, ਬਹੁਤ ਬਹੁਤ ਧੰਨਵਾਦ।
ਬਾਕੀ ਮੈਂਬਰ
ਬਸ ਆਹੀ ਆ।
ਬਸ ਇੰਨੇ ਕੇ ਬਚ ਗਏ। ਓਹ, ਬਹੁਤ ਮਾੜੀ ਗੱਲ ਹੋਈ ਆ।
ਖਿੱਚਣੇ ਪੈਂਦੇ ਆ ਵੀਰੇ।
ਆ ਪਰ ਤੁਹਾਡੇ ਬੰਦੇ ਤਾਂ ਸਾਡੇ ਇਲਾਕਿਆਂ 'ਚ ਘੁੰਮਦੇ ਫਿਰਦੇ ਆ।
ਉਹੀ ਤਾਂ ਗੱਲ।
ਪਾਗੂ ਨੇ ਅੱਜ ਸੌਦਾ ਮਾਰਿਆ ਇੱਕ ਚੀਜ਼ ਦਾ,
ਕਾਹਦਾ?
ਧੂਆਂ ਪੈਂਦਾ।
ਤੁਹਾਨੂੰ ਦੱਸਿਆ ਹੀ ਨਹੀਂ ਹੈਗਾ।
ਕਾਹਦਾ?
ਪਾਗੂ, ਕਿੰਨੇ ਦਾ ਸੌਦਾ ਮਾਰਿਆ
ਫੋਨ ਦਾ ਮਾਰਤਾ।
ਨਾ ਨਾ,
ਇੱਧਰ ਤਾਂ ਨਹੀਂ ਦੇਤਾ ਕਿਤੇ?
ਹੈਂ?
ਚਾਰ ਕੁ ਹਜ਼ਾਰ ਦਾ, ਚਾਰ ਕੁ ਹਜ਼ਾਰ ਦਾ।
ਚਾਰ ਪਤਾ ਨਹੀਂ ਬਿਆਲੀ ਸੌ ਦਾ।
ਐਡੀ ਰਕਮ ਕਾਹਦੀ?
ਹੋਰ ਆਏ ਪੈਸੇ ਮਾਰੇ ਨੇ ਜਾ ਕੇ, ਕਹਿੰਦਾ ਚੱਕ।
ਕਿਆ ਸੀ ਵੀਰੇ, ਇਹ ਕਿਆ ਸੀ?
ਹਾਂਜੀ, ਤੇ ਮੁੰਡੇ ਸੇਕ ਰਹੇ ਤੇ ਤੇ ਹੁਣ ਆਪਾਂ ਚੱਲੇ ਘਰ ਨੂੰ। ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ।